ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ,
ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ।
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ,
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ।
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ।
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ।
ਜਹ ਦਰ ਆਵਤ ਜਾਤਿਆਂ, ਜਹ ਦਰ ਆਵਤ ਜਾਤਿਆਂ,
ਜਹ ਦਰ ਆਵਤ ਜਾਤਿਆਂ, ਜਹ ਦਰ ਆਵਤ ਜਾਤਿਆਂ।
ਜਹ ਦਰ ਆਵਤ ਜਾਤਿਆਂ, ਜਹ ਦਰ ਆਵਤ ਜਾਤਿਆਂ।
ਜਹ ਦਰ ਆਵਤ ਜਾਤਿਆਂ, ਜਹ ਦਰ ਆਵਤ ਜਾਤਿਆਂ।
ਹਟਕੈ ਨਾਹੀ ਕੋਏ, ਹਟਕੈ ਨਾਹੀ ਕੋਏ, ਹਟਕੈ।
ਹਟਕੈ ਨਾਹੀ ਕੋਏ, ਹਟਕੈ ਨਾਹੀ ਕੋਏ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ, ਸੋ ਦਰ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ।
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ।
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ।
ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ।
ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਨਦੀ ਨੂੰ ਪਾਰ ਕਰਕੇ ਭਾਈ ਨਿਹੰਗ ਖਾਂ ਦੇ ਘਰ ਕੋਟਲੇ ਚਲੇ ਗਏ। ਭਾਈ ਨਿਹੰਗ ਖਾਂ ਨੇ ਆਪਣੀ ਹਵੇਲੀ ਦੇ ਦਰਵਾਜ਼ੇ ਖੋਲ੍ਹ ਦਿੱਤੇ। ਸਤਿਗੁਰੂ ਨੇ ਜਾ ਕੇ ਆਪਣੇ ਗੁਰਸਿੱਖਾਂ ਦੇ ਨਾਲ ਉਸ ਦੀ ਹਵੇਲੀ ਦੇ ਅੰਦਰ ਟਿਕਾਣਾ ਕੀਤਾ। ਪਿੱਛੋਂ ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਹੁਰਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਘੋੜੇ ਤੇ ਸਵਾਰ ਕਰਕੇ ਤੇ ਹਵੇਲੀ ਦੇ ਅੰਦਰ ਲੈ ਆਏ। ਭਾਈ ਬਚਿੱਤਰ ਸਿੰਘ ਜੀ ਨੇ ਸਰਸਾ ਨਦੀ ਦੇ ਕੰਢੇ ਤੇ ਦੁਸ਼ਮਣ ਨੂੰ ਓਨੀ ਦੇਰ ਤੱਕ ਰੋਕ ਕੇ ਰੱਖਿਆ ਜਿੰਨੀ ਦੇਰ ਤੱਕ ਸਤਿਗੁਰੂ ਜੀ ਤੇ ਹੋਰ ਸਿੰਘ ਨਦੀ ਨੂੰ ਪਾਰ ਨਾ ਕਰ ਗਏ। ਇਸ ਗਹਿ ਗੱਚ ਜੰਗ ਦੇ ਅੰਦਰ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਤੇ ਗਹਿਰੇ ਘਾਵ ਲੱਗੇ। ਉਹਨਾਂ ਦੇ ਸਰੀਰ ਵਿੱਚੋਂ ਖੂਨ ਜਿਹੜਾ ਹੈ ਉਹ ਨੁੱਚੜ ਗਿਆ। ਉਹ ਬੇਹੋਸ਼ੀ ਦੀ ਹਾਲਤ ਵਿੱਚ ਸਨ, ਪਰ ਫੇਰ ਵੀ ਸਾਹਿਬਜ਼ਾਦੇ ਹੁਣੀ ਉਹਨਾਂ ਨੂੰ ਬੜੀ ਦਲੇਰੀ ਦੇ ਨਾਲ ਆਪਣੇ ਨਾਲ ਭਾਈ ਨਿਹੰਗ ਖਾਂ ਦੇ ਘਰੇ ਲੈ ਆਏ। ਇੱਕ ਅੰਦਰ ਦੇ ਅੰਦਰ ਉਹਨਾਂ ਦਾ ਟਿਕਾਣਾ ਕਰਾਇਆ ਗਿਆ। ਉਹ ਸਹਿਕਦੇ ਸਨ। ਸਤਿਗੁਰ ਨੇ ਆਪਣੇ ਸਿੱਖ ਦਾ ਸਿਰ ਚੁੰਮਿਆ ਕਿ ਇਹ ਕੈਸਾ ਮੇਰਾ ਸਿੱਖ ਹੈ ਜਿਹਨੇ ਮੇਰੀ ਖਾਤਰ ਆਪਣੇ ਤਨ ਦਾ ਹਰ ਇੱਕ ਅੰਗ ਜਿਹੜਾ ਹੈ ਉਹ ਦੁਸ਼ਮਣ ਦੀ ਤਲਵਾਰ ਦੇ ਨਾਲ ਵਿਨਾ ਲਿਆ ਹੈ। ਭਾਈ ਬਚਿੱਤਰ ਸਿੰਘ ਨੇ ਸਹਿਕਦੇ ਹੋਏ ਨੇ ਸਤਿਗੁਰੂ ਜੀ ਦੇ ਚਿਹਰੇ ਵੱਲ ਵੇਖਿਆ ਤੇ ਸ਼ੁਕਰਾਨਾ ਕੀਤਾ, ਮਹਾਰਾਜ, ਇਹ ਤਨ ਜਿਹੜਾ ਹੈ ਮੇਰੇ ਵੱਡੇ ਵਡੇਰਿਆਂ ਦੀ ਤਰ੍ਹਾਂ ਤੁਹਾਡੇ ਕੰਮ ਆ ਸਕਿਆ। ਪਿੱਛੋਂ ਖੋਜੀ ਵੀ ਜਿਹੜੇ ਖੋਜ ਦੇ ਅੰਦਰ ਲੱਗੇ ਹੋਏ ਸਨ, ਉਹ ਪੈੜਾਂ ਲੱਭ ਰਹੇ ਸਨ। ਚੇਤੇ ਰੱਖਿਓ, ਉਹਨਾਂ ਦਿਨਾਂ ਦੇ ਅੰਦਰ ਜਿਵੇਂ ਅੱਜ ਸਰਕਾਰਾਂ ਦੇ ਕੋਲ ਖੋਜੀ ਨੇ, ਉਹਨਾਂ ਦਿਨਾਂ ਦੇ ਅੰਦਰ ਵੀ ਸਮੇਂ ਦੇ ਸੂਬੇਦਾਰਾਂ ਤੇ ਸਰਕਾਰਾਂ ਕੋਲ ਖੋਜੀ ਹੁੰਦੇ ਸਨ। ਵੈਸੇ ਉਹਨਾਂ ਦਿਨਾਂ 'ਚ ਪਿੰਡਾਂ 'ਚ ਵੀ ਖੋਜੀ ਹੁੰਦੇ ਸਨ, ਜੋ ਚੋਰੀਆਂ ਦੀ, ਠੱਗੀਆਂ ਦੀ ਤੇ ਹੋਰ ਤਰੀਕੇ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਦਾ ਪਤਾ ਲਾਇਆ ਕਰਦੇ ਸਨ। ਸੋ ਬੜੀ ਮੁਸ਼ਕਲ ਦੇ ਨਾਲ ਤੇ ਉਹਨਾਂ ਨੇ ਸਤਿਗੁਰੂ ਜੀ ਨੂੰ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਿਆ ਸੀ, ਪਰ ਫੇਰ ਵੀ ਸਤਿਗੁਰੂ ਜੀ ਉਹਨਾਂ ਕੋਲ ਤਿੰਨ ਮੁਹਾਣਾ ਤੇ ਹੱਥ ਨਹੀਂ ਆਏ। ਪਹਿਲਾਂ ਉਹਨਾਂ ਸ਼ਾਹੀ ਟਿੱਬੀ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਸਤਿਗੁਰ ਉੱਥੇ ਹੱਥ ਨਹੀਂ ਆਏ। ਫਿਰ ਝੱਖੀਆਂ ਪਿੰਡ ਦੀ ਜੂਹ 'ਚ ਰੋਕਣ ਦੀ ਕੋਸ਼ਿਸ਼ ਕੀਤੀ, ਉੱਥੇ ਹੱਥ ਨਹੀਂ ਆਏ। ਫਿਰ ਸਰਸਾ ਨਦੀ ਦੇ ਕੰਢੇ ਤੇ ਮੌਕਾ ਬਣਿਆ, ਸਤਿਗੁਰ ਉੱਥੇ ਵੀ ਹੱਥ ਨਹੀਂ ਆਏ। ਹਰ ਥਾਂ ਤੇ ਉਹ ਖਾਲੀ ਹੱਥ ਮੁੜਦੇ ਰਹੇ। ਇਸੇ ਕਰਕੇ ਖੋਜੀਆਂ ਨੂੰ ਪੂਰੀ ਤਾੜਨਾ ਕਰਕੇ ਕਿ ਜਿਵੇਂ ਹੋ ਸਕੇ ਖੋਜ ਕਰੋ, ਇਸ ਗੱਲ ਦਾ ਪਤਾ ਸਤਿਗੁਰ ਨੂੰ ਵੀ ਸੀਗਾ। ਸੋ ਭਾਈ ਨਿਹੰਗ ਖਾਂ ਦੇ ਘਰ ਸਤਿਗੁਰੂ ਜੀ ਨੇ ਆਸਣ ਲਾਇਆ। ਉੱਥੇ ਕੁਝ ਸਿੰਘ ਜਿਹੜੇ ਹਨ ਨਦੀ ਨੂੰ ਪਾਰ ਕਰਕੇ ਇਕੱਠੇ ਹੋ ਗਏ। ਇਧਰ ਭਾਈ ਬਚਿੱਤਰ ਸਿੰਘ ਦੀ ਹਾਲਤ ਨਾਲ ਜਾਣ ਵਾਲੀ ਨਹੀਂ ਆ। ਭਾਈ ਨਿਹੰਗ ਖਾਂ ਨੂੰ ਇਹ ਬੇਨਤੀ ਕਰਕੇ ਕਿ ਤੁਹਾਡੇ ਸਪੁਰਦ ਹੈ ਸਾਡਾ ਇੱਕ ਗੁਰੂ ਕਾ ਸਿੱਖ, ਇਹਦੀ ਜ਼ਿੰਮੇਵਾਰੀ ਤੁਹਾਡੀ ਹੈ, ਵੇਖਿਓ ਕਿਤੇ ਜ਼ਾਲਮ ਦੇ ਹੱਥ ਨਾ ਆ ਜਾਏ। ਤੁਸਾਂ ਨੇ ਇਸ ਗੁਰਸਿੱਖ ਦੀ ਜਿੰਨੀ ਵੀ ਹੋ ਸਕੇ ਸਾਡਾ ਰੂਪ ਜਾਣ ਕੇ ਸੇਵਾ ਕਰਨੀ ਹੈ, ਕਿਉਂਕਿ ਬਾਣੀ ਦੇ ਅੰਦਰ ਇਹ ਬਚਨ ਸਤਿਗੁਰ ਨੇ ਲਿਖੇ ਨੇ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰੂ ਖੁਸ਼ੀ ਆਵੈ। ਕਹਿੰਦੇ ਉਹਦੇ ਤੇ ਗੁਰੂ ਦੀ ਖੁਸ਼ੀ ਹੈ ਜਿਹੜਾ ਗੁਰੂ ਦੇ ਸਿੱਖ ਨੂੰ ਲੋਚਦਾ ਹੈ। ਤੋ ਭਾਈ ਨਿਹੰਗ ਖਾਂ ਨੇ ਆਪਣੀ ਪੁੱਤਰੀ ਨੂੰ ਨਾਲ ਲੈ ਕੇ, ਆਪਣੀ ਘਰਵਾਲੀ ਨੂੰ ਨਾਲ ਲੈ ਕੇ, ਆਪਣੇ ਪੁੱਤਰ ਨੂੰ ਨਾਲ ਲੈ ਕੇ ਮਲਮ ਪੱਟੀ ਆਰੰਭ ਕੀਤੀ। ਸਤਿਗੁਰੂ ਜੀ ਇੱਥੋਂ ਵੱਧ ਗਏ ਕਿਉਂਕਿ ਸਮਾਂ ਸੀਮਤ ਸੀ। ਨਿਹੰਗ ਖਾਂ ਨੇ ਆਪਣਾ ਪੁੱਤਰ ਨਾਲ ਭੇਜਿਆ। ਫਿਰ ਮੈਂ ਬੇਨਤੀ ਕਰ ਦਵਾਂ, ਇਹ ਲਫ਼ਜ਼ ਸਾਡੀ ਜ਼ਬਾਨ ਤੋਂ ਨਹੀਂ ਨਿਕਲਣਾ ਚਾਹੀਦਾ ਕਿ ਗੁਰੂ ਦਾ ਟਾਕਰਾ ਮੁਸਲਮਾਨਾਂ ਨਾਲ ਸੀ। ਇਹ ਲਫ਼ਜ਼ ਠੀਕ ਨਹੀਂ। ਗੁਰੂ ਦਾ ਟਾਕਰਾ ਜ਼ੁਲਮੀਆਂ ਨਾਲ ਸੀ, ਜ਼ੁਲਮ ਨਾਲ ਸੀ। ਇਹ ਵੀ ਪਰਿਵਾਰ ਹੈ ਜਿਹੜਾ ਪੁੱਜ ਕੇ ਮੁਸਲਮਾਨ ਹੈ, ਪਰ ਵੇਖੋ ਉਸ ਸਮੇਂ ਦੇ ਵਿੱਚ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ, ਕਿਵੇਂ ਸਾਰੇ ਪਰਿਵਾਰ ਨੂੰ ਇਸ ਪਰਿਵਾਰ ਨੇ ਸੇਵਾ ਚ ਲਾ ਦਿੱਤਾ। ਹਾਲਾਂਕਿ ਪਤਾ ਵੀ ਹੈ ਜੇ ਸਾਹਮਣੀ ਧਿਰ ਨੂੰ ਪਤਾ ਲੱਗ ਗਿਆ ਤੇ ਇਹਦਾ ਬੜਾ ਵੱਡਾ ਮੁੱਲ ਤਾਰਨਾ ਪਏਗਾ।
ਕੁਝ ਸਮਾਂ ਪਹਿਲਾਂ ਪੀਰ ਬੁੱਧੂ ਸ਼ਾਹ ਨੇ ਤਾਰਿਆ ਹੈ, ਪਰ ਫਿਰ ਵੀ ਪਰਵਾਹ ਨਹੀਂ, ਕਿਉਂਕਿ ਗੁਰੂ ਨਾਲ ਦਿਲੀ ਮੁਹੱਬਤ ਹੈ। ਆਪਣਾ ਪੁੱਤ ਨਾਲ ਤੁਰਿਆ। ਕਹਿੰਦੇ ਸਤਿਗੁਰ ਕਹਿੰਦੇ ਰਹੇ ਨਿਹੰਗ ਖਾਨ ਨੂੰ, ਰਹਿਣ ਦੇ, ਅਸੀਂ ਚਲੇ ਜਾਵਾਂਗੇ। ਨਹੀਂ ਸਤਿਗੁਰੂ ਜੀ, ਇਹ ਤੁਹਾਨੂੰ ਅੱਗੇ ਖੋਜ ਕਰਕੇ ਦੱਸੇਗਾ, ਕਿਉਂਕਿ ਉਹਦੀ ਪਹਿਚਾਣ ਗੁਪਤ ਸੀ ਕਿ ਇਹ ਅੱਗੇ ਜਾਏਗਾ ਕਿ ਕਿਤੇ ਕੋਈ ਚੌਂਕੀ ਤਾਂ ਨਹੀਂ ਬੈਠੀ, ਕਿਸੇ ਨੇ ਕੋਈ ਰਾਹ ਤਾਂ ਨਹੀਂ ਰੋਕਿਆ, ਇਹ ਅੱਗਿਓਂ ਆ ਕੇ ਤੁਹਾਨੂੰ ਦੱਸੇਗਾ ਤੇ ਤੁਸੀਂ ਨਿਕਲ ਜਾਓਗੇ। ਇਹ ਸੇਵਾ ਨਿਹੰਗ ਖਾਂ ਦੇ ਪੁੱਤਰ ਨੇ ਕੀਤੀ। ਉਹ ਅੱਗੇ ਅੱਗੇ ਚੱਲਦਾ ਰਿਹਾ, ਇਸ਼ਾਰੇ ਕਰਦਾ ਰਿਹਾ, ਸੰਕੇਤ ਕਰਦਾ ਰਿਹਾ। ਸਤਿਗੁਰੂ ਜੀ ਇੱਥੋਂ ਚਮਕੌਰ ਪਿੰਡ ਪਹੁੰਚ ਗਏ, ਪਿੰਡਾਂ ਰਾਹੀਂ ਹੁੰਦੇ ਹੁੰਦੇ ਰਸਤੇ 'ਚ ਕਈ ਜਗ੍ਹਾ ਤੇ ਰੁਕੇ ਵੀ। ਇੱਥੇ ਸਤਿਗੁਰੂ ਜੀ ਪਹਿਲਾਂ ਵੀ ਆਏ ਸਨ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਚਮਕੌਰ ਕੋਈ ਪਹਿਲੀ ਵਾਰੀ ਸਤਿਗੁਰ ਨਹੀਂ ਆਏ। ਇੱਥੇ ਸਤਿਗੁਰ ਨੇ ਪਹਿਲਾਂ ਵੀ ਇੱਕ ਝੜਪ ਜਿਹੜੀ ਹੈ ਉਹ ਦੁਸ਼ਮਣ ਦਲ ਦੇ ਨਾਲ ਕੀਤੀ ਹੈ। ਇੱਥੇ ਹੀ ਆਲਮ ਖਾਂ ਅਤੇ ਸੈਦ ਬੇਗ ਜਿਹੜਾ ਦੋ ਫੌਜਦਾਰ ਸਨ, ਉਹਨਾਂ ਨੇ ਸਤਿਗੁਰ ਤੇ ਹਮਲਾ ਕੀਤਾ ਸੀ। ਪਹਾੜੀਆਂ ਦੇ ਕੋਲੋਂ 2000 ਰੁਪਈਆ ਪਰ ਦਿਨ ਦਾ ਲੈ ਕੇ, ਇੱਕ ਦਿਨ ਦਾ ਲੈ ਕੇ, ਤੇ ਜਿਹੜਾ ਸੈਦ ਖਾਂ ਸੀ ਉਹ ਆਪਣੇ ਹਥਿਆਰ ਸਤਿਗੁਰ ਦੇ ਅੱਗੇ ਛੱਡ ਆਇਆ ਤੇ ਸਤਿਗੁਰ ਦਾ ਸਿੱਖ ਹੋ ਕੇ ਆਨੰਦਪੁਰ ਚ ਰਿਹਾ। ਤੋ ਸਤਿਗੁਰੂ ਜੀ ਨੇ ਇੱਥੇ ਆਏ। ਇੱਥੇ ਸਤਿਗੁਰੂ ਜੀ ਦਾ ਸ਼ਰਧਾਲੂ ਭਾਈ ਬੁੱਧੀ ਚੰਦ ਸੀ, ਉਹਦੇ ਘਰੇ ਸਤਿਗੁਰੂ ਜੀ ਨੇ ਟਿਕਾਣਾ ਕਰ ਲਿਆ, ਉਹਦੀ ਹਵੇਲੀ ਨੂੰ ਆਪਣਾ ਕਿਲ੍ਹਾ ਬਣਾ ਲਿਆ। ਬਾਕੀ ਸਿੰਘ ਵੀ ਸਾਰੇ ਇੱਧਰ ਇਕੱਠੇ ਹੋ ਗਏ। ਇੰਨੇ ਨੂੰ ਸ਼ਾਮਾਂ ਪੈ ਗਈਆਂ। ਖੋਜੀਆਂ ਨੇ ਪੈੜਾਂ ਲੱਭਦਿਆਂ ਲੱਭਦਿਆਂ ਲੱਭ ਲਿਆ ਕਿ ਸਤਿਗੁਰੂ ਜੀ ਕਿਸ ਰਸਤੇ ਜਾ ਰਹੇ ਨੇ, ਕਿੱਧਰ ਨੂੰ ਜਾ ਰਹੇ ਨੇ। ਇਸ ਕਰਕੇ ਜਿਵੇਂ ਸ਼ਾਮਾਂ ਪਈਆਂ ਨੇ, ਇੱਧਰ ਸਤਿਗੁਰੂ ਜੀ ਦਾ ਉਤਾਰਾ ਹੋਇਆ ਤੇ ਇੱਧਰ ਫੌਜ ਨੇ ਆ ਕੇ ਚਾਰੇ ਪਾਸਿਓਂ ਚਮਕੌਰ ਪਿੰਡ ਨੂੰ ਜਿਹੜਾ ਹੈ ਉਹ ਘੇਰਾ ਪਾ ਲਿਆ ਹੈ। ਪਿੰਡ ਵਿੱਚੋਂ ਲੋਕ ਖਾਲੀ ਕਰਵਾ ਦਿੱਤੇ ਨੇ, ਕਿਉਂਕਿ ਲੋਕ ਖਾਲੀ ਹੋ ਜਾਣਗੇ, ਘਰ ਖਾਲੀ ਹੋ ਜਾਣਗੇ ਤੇ ਸਤਿਗੁਰ ਨੂੰ ਫੜਨਾ ਸੌਖਾ ਹੋ ਜਾਏਗਾ। ਘਰਾਂ ਦੀ ਤਲਾਸ਼ੀ ਹੋਈ, ਨੇੜੇ ਜੋ ਵੀ ਚੀਜ਼ ਸੀ ਸਾਰਿਆਂ ਦੀ ਤਲਾਸ਼ੀ ਲਈ ਗਈ ਕਿ ਕਿਤੇ ਕੋਈ ਸਿੰਘ ਲੁਕਿਆ ਤੇ ਨਹੀਂ ਹੈ। ਇਧਰ ਸਤਿਗੁਰੂ ਜੀ ਨੇ ਵੀ ਆਪਣੇ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਉਤਾਰੇ ਕਰ ਲਏ। ਹੁਣ ਸਤਿਗੁਰੂ ਜੀ ਨਾਲ ਕੌਣ ਕੌਣ ਨੇ? ਸਤਿਗੁਰੂ ਜੀ ਖੁਦ ਨੇ, ਦੋ ਸਾਹਿਬਜ਼ਾਦੇ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਅਤੇ 42 ਕੁ ਸਿੰਘ ਹੋਰ ਨੇ। ਕੁੱਲ ਗਿਣਤੀ 45 ਦੱਸੀ ਜਾਂਦੀ ਹੈ। 40 ਦਾ ਅੰਕ ਸਾਡੇ ਵਿੱਚ ਮਸ਼ਹੂਰ ਹੈ ਕਿ 40 ਸਿੰਘ ਨਾਲ ਸਨ, ਪਰ ਨਵੇਂ ਸਰੋਤਾਂ ਦੇ ਮੁਤਾਬਕ 45 ਕੁੱਲ ਗਿਣਤੀ ਦੱਸੀ ਜਾਂਦੀ ਹੈ। ਸਤਿਗੁਰੂ ਜੀ, ਦੋ ਸਾਹਿਬਜ਼ਾਦੇ, ਵਿੱਚ ਪਿਆਰੇ ਅਤੇ ਹੋਰ ਗੁਰੂ ਕੇ ਸਿੰਘ।
ਇਹਨਾਂ 45 ਗੁਰੂ ਕੇ ਸਿੰਘਾਂ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ ਬੈਠ ਕੇ ਸਵੇਰ ਦੀ ਜੰਗ ਦੀ ਰਣਨੀਤੀ ਜਿਹੜੀ ਹੈ ਉਹ ਸਤਿਗੁਰੂ ਜੀ ਦੀ ਦੇਖ ਰੇਖ 'ਚ ਬਣਾਉਣੀ ਸ਼ੁਰੂ ਕੀਤੀ ਹੈ। ਉਧਰ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ Sahibzade ਉਹ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚੋਂ ਅੱਗੇ ਵਧਦੇ ਵਧਦੇ ਗੰਗੂ ਦੇ ਪਿੰਡ ਸਹੇੜੀ ਪਹੁੰਚ ਗਏ ਨੇ। ਉਧਰ ਉਹ ਪਹੁੰਚੇ ਨੇ, ਇੱਧਰ ਇਹ ਪਹੁੰਚੇ ਨੇ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਾਂਗਾ, ਜਿਹੜਾ ਸਾਡੇ ਸਰੋਤ ਕਹਿੰਦੇ ਨੇ ਕਿ ਮਾਤਾ ਜੀ ਵਾਰ-ਵਾਰ ਗੰਗੂ ਨੂੰ ਕਹਿੰਦੇ ਰਹੇ, ਗੰਗੂ ਆਪਾਂ ਨੇ ਚਮਕੌਰ ਵੱਲ ਚੱਲਣਾ ਹੈ। ਪਰ ਗੰਗੂ ਮਾਤਾ ਜੀ ਨੂੰ ਟਾਲਣ ਦੇ ਲਈ, ਕਿਉਂਕਿ ਉਹਦੇ ਮਨ ਵਿੱਚ ਕਿਤੇ ਨਾ ਕਿਤੇ ਖੋਟ ਸੀ, ਟਾਲਣ ਦੇ ਲਈ ਕਹਿੰਦੇ ਮਾਤਾ ਜੀ ਤੁਸੀਂ ਠਹਿਰੋ, ਮੈਂ ਅੱਗੇ ਜਾ ਕੇ ਦੇਖ ਕੇ ਆਨਾ, ਕੋਈ ਚੌਂਕੀ ਤਾਂ ਨਹੀਂ ਬੈਠੀ, ਰਸਤਾ ਸਾਫ਼ ਹੈ। ਇਹ ਜਾਂਦਾ ਹੈ, ਜਾ ਕੇ ਵਾਪਸ ਆਉਂਦਾ ਹੈ ਤੇ ਆ ਕੇ ਝੂਠ ਬੋਲਦਾ ਹੈ, ਮਾਤਾ ਜੀ ਉਧਰ ਨਹੀਂ ਜਾ ਸਕਦੇ ਆਪਾਂ, ਆਪਾਂ ਨੂੰ ਨੇੜੇ ਮੇਰਾ ਨਗਰ ਹੈ, ਉਧਰ ਚੱਲਣਾ ਚਾਹੀਦਾ ਹੈ, ਰਸਤੇ 'ਚ ਚੌਂਕੀ ਬੈਠੀ ਹੋਈ ਹੈ। ਐਸਾ ਕਿਉਂ ਹੋਇਆ? ਮਾਤਾ ਜੀ ਕਿਉਂ ਕਹਿੰਦੇ ਨੇ ਕਿ ਆਪਾਂ ਚਮਕੌਰ ਵੱਲ ਜਾਣਾ ਹੈ? ਕਿਉਂਕਿ ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਛੱਡਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਟਿਕਾਣਿਆਂ ਤੇ ਸਿੰਘਾਂ ਨੇ ਆਪਣੀਆਂ ਠਾਰਾਂ ਬਣਾਉਣੀਆਂ ਸਨ, ਉਹ ਸਾਰੇ ਟਿਕਾਣੇ ਸਾਰੇ ਸਿੰਘਾਂ ਨੂੰ ਦੱਸ ਦਿੱਤੇ ਸਨ ਕਿ ਇੱਥੇ ਇੱਥੇ ਆਪਾਂ ਨੇ ਰੁਕਣਾ ਹੈ, ਇਹ ਜਗ੍ਹਾ ਸਾਡੇ ਲਈ ਸੇਫ ਹਨ, ਸੁਰੱਖਿਅਤ ਹਨ, ਇੱਥੇ ਅਸੀਂ ਸੁਰੱਖਿਅਤ ਢੰਗ ਨਾਲ ਨਿਕਲ ਸਕਦੇ ਹਾਂ। ਪਰ ਇਹਦੇ ਮਨ 'ਚ ਖੋਟ ਸੀਗਾ, ਇਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰੇ ਲੈ ਗਿਆ। ਉਹ ਪ੍ਰਸੰਗ ਆਪਾਂ ਅੱਗੇ ਸ਼ੁਰੂ ਕਰਾਂਗੇ। ਆਪਾਂ ਇੱਧਰ ਆਉਂਦੇ ਹਾਂ। ਇੱਧਰ ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ ਰਾਤ ਨੂੰ ਉਤਾਰੇ ਕੀਤੇ, ਸਿੰਘਾਂ ਦੇ ਬਸਤਰ ਭਿੱਜੇ ਹੋਏ ਨੇ, ਤਨ ਤੇ ਘਾਵ ਲੱਗੇ ਹੋਏ ਨੇ, ਢਿੱਡ ਵੀ ਜਿਹੜਾ ਹੈ ਉਹ ਬਹੁਤਾ ਭਰਿਆ ਹੋਇਆ ਨਹੀਂ ਹੈ। ਜੋ ਭਾਈ ਨਿਹੰਗ ਖਾਂ ਦੇ ਘਰੋਂ ਮਿਲਿਆ ਉਹ ਛਕ ਕੇ ਤੇ ਇੱਧਰ ਆ ਗਏ ਨੇ। ਸਾਰੇ ਜ਼ਖਮੀ ਹਾਲਤ 'ਚ ਨੇ, ਥਕਾਵਟ ਦੇ ਵਿੱਚ ਵੀ ਨੇ ਅਤੇ ਆਉਣ ਵਾਲੇ ਜੰਗ ਦੀ ਤਿਆਰੀ ਦੇ ਲਈ ਸਤਿਗੁਰ ਦੇ ਸਾਹਮਣੇ ਖੜ ਗਏ ਨੇ। ਸਤਿਗੁਰ ਨੇ ਰਾਤ ਦਾ ਪਹਿਰਾ ਪੱਕਾ ਕਰਨ ਦੇ ਲਈ ਇਹਨਾਂ ਸਿੰਘਾਂ ਦੇ ਵਿੱਚੋਂ ਕੁਝ ਸਿੰਘਾਂ ਦੀਆਂ ਜ਼ਿੰਮੇਵਾਰੀਆਂ ਲਾ ਦਿੱਤੀਆਂ ਕਿ ਕਿਤੇ ਦੁਸ਼ਮਣ ਰਾਤ ਨੂੰ ਘਾਤ ਲਾ ਕੇ ਸਾਡੇ ਤੇ ਹਮਲਾ ਨਾ ਕਰ ਦਵੇ। ਕੁਝ ਸਿੰਘ ਪਹਿਰਾ ਦੇਣ ਲੱਗੇ, ਕੁਝ ਸਿੰਘ ਆਰਾਮ ਕਰਨ ਲੱਗੇ। ਇੱਥੇ ਇਸ ਗੱਲ ਦਾ ਜ਼ਿਕਰ ਵੀ ਸਾਡੇ ਇਤਿਹਾਸ ਵਿੱਚ ਆਉਂਦਾ ਹੈ ਕਿ ਸਤਿਗੁਰੂ ਜੀ ਨੇ ਆਰਾਮ ਕਰਦੇ ਹੋਏ ਸਿੰਘਾਂ ਦੇ ਜਦੋਂ ਦਸਤਾਰੇ ਖੁੱਲੇ, ਉਹਨਾਂ ਦੇ ਕੇਸਾਂ ਨੂੰ ਮਿੱਟੀ ਲੱਗੀ ਤਾਂ ਝਾੜ ਕੇ ਉਸ ਮਿੱਟੀ ਨੂੰ ਆਪਣੇ ਮੱਥੇ ਦੇ ਨਾਲ ਲਾਇਆ ਕਿ ਇਹ ਮਿੱਟੀ ਨਹੀਂ, ਇਹ ਦੁਨੀਆ ਦੀ ਸਭ ਤੋਂ ਪਵਿੱਤਰ ਚੀਜ਼ ਹੈ ਜਿਸ ਨੂੰ ਮੈਂ ਆਪਣੇ ਮੱਥੇ ਤੇ ਲਾ ਰਿਹਾ ਹਾਂ। ਤੋ ਸਤਿਗੁਰ ਨੇ ਉਹਨਾਂ ਸਿੰਘਾਂ ਦੇ ਕੇਸ ਸਵਾਰੇ, ਕੇਸ ਨਰੋਏ ਕੀਤੇ, ਖੁੱਲ ਚੁੱਕੇ ਦਸਤਾਰੇ ਜਿਹੜੇ ਹਨ ਉਹ ਸਤਿਗੁਰੂ ਜੀ ਨੇ ਉਹਨਾਂ ਦੇ ਬੰਨੇ। ਇਹ ਵੀ ਜ਼ਿਕਰ ਹੈ ਕਿ ਆਪਣੀ ਢਾਲ ਦੇ ਵਿੱਚ ਬਲਦੀ ਹੋਈ ਅੱਗ 'ਚ ਪਾਣੀ ਗਰਮ ਕੀਤਾ ਆਪਣੇ ਕਮਰ ਕੱਸੇ ਦੇ ਨਾਲੋਂ ਇੱਕ ਟੱਲਾ ਪਾੜ ਕੇ ਜਿਨ੍ਹਾਂ ਸਿੰਘਾਂ ਦੇ ਗੁੰਮ ਚੂਟਾਂ ਲੱਗੀਆਂ ਸਨ, ਕਿਸੇ ਤੇ ਤਲਵਾਰ ਦਾ ਘਾਵ ਲੱਗਾ ਸੀ, ਕਿਸੇ ਤੇ ਤੀਰ ਦਾ ਘਾਵ ਲੱਗਾ ਸੀ, ਕਿਸੇ ਤੇ ਜ਼ੋਰ ਦੀ ਸੱਟ ਵੱਜੀ ਸੀ, ਕਿਸੇ ਦੇ ਹੱਡ ਨੂੰ ਚੋਟ ਆਈ ਸੀ, ਕਹਿੰਦੇ ਸਤਿਗੁਰੂ ਜੀ ਨੇ ਉਸ ਨੂੰ ਟੋਹ ਟੋਹ ਕੇ ਆਪਣੇ ਕਮਰ ਕੱਸੇ ਦੇ ਉਸ ਟੱਲੇ ਦੇ ਨਾਲ, ਜਿਹਨੂੰ ਅਸੀਂ ਕਹਿੰਦੇ ਹਾਂ ਟਕੋਰ ਕਰਨੀ, ਟਕੋਰ ਕੀਤੀ ਕਿ ਕਿਤੇ ਇਹਨਾਂ ਸੁੱਤੇ ਹੋਏ ਸਿੰਘਾਂ ਦੇ ਹੱਡ ਆਕੜ ਨਾ ਜਾਣ, ਕਿਉਂਕਿ ਸਵੇਰੇ ਇਹਨਾਂ ਨੇ ਪੁਰਜੋਸ਼ੀ ਦੇ ਨਾਲ ਜੰਗ ਕਰਨੀ ਹੈ। ਤੋ ਸਤਿਗੁਰ ਨੇ ਆਪਣੇ ਹੱਥ ਨਾਲ ਉਹਨਾਂ ਸਭ ਗੁਰਸਿੱਖਾਂ ਦੇ ਜਿਹੜੇ ਹਨ ਉਹ ਜ਼ਖਮ ਸਾਫ਼ ਕੀਤੇ, ਉਹ ਜ਼ਖਮ ਧੋਏ, ਉਹਨਾਂ ਦੇ ਗੁੰਮ ਚੋਟਾਂ ਜਿਹੜੀਆਂ ਹਨ ਢੂੰਡ ਢੂੰਡ ਕੇ ਸਤਿਗੁਰੂ ਜੀ ਨੇ ਉਹਨਾਂ ਤੇ ਟਕੋਰਾਂ ਕੀਤੀਆਂ। ਇਵੇਂ ਕਰਦਿਆਂ ਕਰਦਿਆਂ ਸਾਰੀ ਰਾਤ ਗੁਜ਼ਰਦੀ ਗਈ। ਸਵੇਰ ਦਾ ਪੱਖ ਲੱਗਾ। ਜਦੋਂ ਸਵੇਰ ਦਾ ਪੱਖ ਲੱਗਾ, ਉਹੀ ਸਾਡੀ ਨੇਮ, ਉਹੀ ਸਾਡਾ ਜੋ ਰਹੁ ਰੀਤ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉੱਠ ਫਰੀਦਾ ਬੁਝੂ ਸਾਜ, ਸੁਬਾ ਨਿਵਾਜ ਗੁਜ਼ਾਰ। ਤੋ ਸਤਿਗੁਰੂ ਜੀ ਆਪ ਉੱਠੇ, ਗੁਰੂ ਕੇ ਸਿੰਘ ਉੱਠੇ, ਸਭਨਾਂ ਨੇ ਜੋ ਹੋ ਸਕਿਆ ਹੈ ਉਸ ਢੰਗ ਨਾਲ ਆਪਣੇ ਤਨ ਨੂੰ ਪਵਿੱਤਰ ਕੀਤਾ, ਤਿਆਰੇ ਕੱਸੇ ਆਸਣ ਲਾ ਕੇ ਬੈਠ ਗਏ ਤੇ ਬਾਣੀ ਦਾ ਜਾਪ ਕੀਤਾ। ਸਤਿਗੁਰ ਨੇ ਉਹੀ ਆਵਾਜ਼ਾਂ ਆਪਣੇ ਗੁਰਸਿੱਖਾਂ ਨੂੰ ਦਿੱਤਾ ਜੋ ਹਰ ਰੋਜ਼ ਗੁਰੂ ਘਰ ਚੋਂ ਆਉਂਦਾ ਹੈ, ਜੋ ਸਰਸਾ ਨਦੀ ਦੇ ਕੰਢੇ ਤੇ ਆਇਆ। ਸਤਿਗੁਰੂ ਜੀ ਕਹਿਣ ਲੱਗੇ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ,
ਗਾਵੋ ਸੱਚੀ ਬਾਣੀ।
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ,
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਸਾਰੇ ਸਿੱਖ ਚੇਤੰਨ ਹੋ ਗਏ, ਚੌਂਕੜਾ ਮਾਰ ਕੇ ਸਤਿਗੁਰੂ ਜੀ ਦੇ ਸਾਹਮਣੇ ਬੈਠ ਗਏ। ਸਤਿਗੁਰ ਨੇ ਅੱਜ ਅਖੀਰਲੀ ਵਾਰ ਇਹਨਾਂ ਗੁਰਸਿੱਖਾਂ ਨਾਲ ਅਤੇ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਸੰਗਤ ਵਿੱਚ ਬੈਠ ਕੇ ਬੜੇ ਵਜਦ ਨਾਲ ਤੇ ਬੜੇ ਪਿਆਰ ਨਾਲ ਗੁਰੂ ਕੀਆਂ ਬਾਣੀਆਂ ਦਾ ਜਾਪ ਕੀਤਾ।
ਕਿਉਂਕਿ ਪਤਾ ਹੈ ਕੱਲ੍ਹ ਦਾ ਜੋ ਦਿਨ ਚੜ੍ਹਨਾ ਹੈ, ਉਸ ਦਿਨ ਦੇ ਵਿੱਚ ਇਹ ਮੇਰੇ ਸਾਥ ਨਹੀਂ ਹੋਣੇ। ਇਹ ਉਹ ਆਖਰਲਾ ਨਿਤਨੇਮ ਸੀਗਾ ਜਿਹੜਾ ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਬੱਚਿਆਂ ਨਾਲ ਕੀਤਾ, ਆਪਣੇ ਜਾਨ ਤੋਂ ਪਿਆਰੇ ਗੁਰਸਿੱਖਾਂ ਨਾਲ ਕੀਤਾ। ਉਸ ਤੋਂ ਬਾਅਦ ਸਾਰੇ ਗੁਰਸਿੱਖਾਂ ਨੂੰ ਸਾਹਮਣੇ ਕਰਕੇ ਸਤਿਗੁਰੂ ਜੀ ਨੇ ਸਵੇਰੇ ਜੋ ਜੰਗ ਹੋਣੀ ਹੈ ਉਹਦੀ ਲਾਮਬੰਦੀ ਕੀਤੀ। ਹਰ ਇੱਕ ਗੁਰਸਿੱਖ ਨੂੰ, ਕਿਸੇ ਨੂੰ 5 ਸਿੰਘ, ਕਿਸੇ ਨੂੰ 8 ਸਿੰਘ ਜਿਹੜੇ ਨੇ ਉਹ ਸਤਿਗੁਰ ਨੇ ਦਿੱਤੇ, ਕਿਉਂਕਿ ਕੁੱਲ ਗਿਣਤੀ 45 ਹੈ। 45 ਦੇ ਵਿੱਚੋਂ ਸਤਿਗੁਰੂ ਜੀ ਨੇ ਵੰਡ ਕੇ ਕਿਸੇ ਨੂੰ ਜਥੇਦਾਰ ਬਣਾ ਕੇ, ਜਿਵੇਂ ਬਾਬਾ ਅਜੀਤ ਸਿੰਘ ਜੀ ਨੂੰ ਜਥੇਦਾਰ ਬਣਾਇਆ ਤੇ ਉਹਨਾਂ ਨੂੰ ਨਾਲ ਸਿੰਘ 8 ਦਿੱਤੇ। ਇਵੇਂ ਸਤਿਗੁਰੂ ਜੀ ਨੇ ਜਿੰਨੇ ਅੰਦਰ ਸਿੰਘ ਸਨ ਸਾਰੇ ਵੰਡ ਕੇ ਉਹਨਾਂ ਦੇ ਜਥੇਦਾਰ ਥਾਪ ਕੇ ਤੇ ਸਵੇਰ ਦੀ ਜੋ ਜੰਗ ਹੈ ਉਹਦੀ ਤਿਆਰੀ ਕਰ ਦਿੱਤੀ ਕਿ ਕਿਵੇਂ ਆਪਾਂ ਨੇ ਹੱਲਾ ਬੋਲਣਾ ਹੈ। ਜਿੰਨੇ ਕੋਲ ਹਥਿਆਰ ਸਨ ਉਹਨਾਂ ਸਾਰਿਆਂ ਦੀ ਗਿਣਤੀ ਕੀਤੀ ਗਈ, ਕਿਉਂਕਿ ਹਥਿਆਰ ਬੜੇ ਸੰਕੋਚਵੇਂ ਸਨ। ਉਹਦੀ ਲਾਮਬੰਦੀ ਕੀਤੀ ਗਈ ਕਿ ਪਹਿਲਾਂ ਆਪਾਂ ਕਿਹਨੂੰ ਵਰਤਣਾ ਹੈ, ਫਿਰ ਕਿਹਨੂੰ ਵਰਤਣਾ ਹੈ, ਫਿਰ ਕਿਹਨੂੰ ਵਰਤਣਾ ਹੈ। ਹਰ ਇੱਕ ਗੱਲ ਜੋ ਉੱਥੇ ਸੀਗੀ, ਜਿਸ ਨੂੰ ਹਥਿਆਰ ਦੇ ਤੌਰ ਤੇ ਵਰਤਿਆ ਜਾ ਸਕਦਾ ਸੀਗਾ, ਸਤਿਗੁਰੂ ਜੀ ਨੇ ਆਪਣੇ ਗੁਰਸਿੱਖਾਂ ਦੇ ਨਾਲ ਸਾਂਝੀ ਕੀਤੀ, ਤਿਆਰੇ ਕਰ ਦਿੱਤੇ। ਸਵੇਰ ਹੋ ਗਈ। ਉਧਰ ਦੁਸ਼ਮਣ ਦਲ ਵੀ, ਵਜ਼ੀਰ ਖਾਂ ਸਰਹੰਦ ਦਾ ਸੂਬੇਦਾਰ, ਜ਼ਬਰਦਸਤ ਖਾਂ ਲਾਹੌਰ ਦਾ ਸੂਬੇਦਾਰ, ਜਲੰਧਰ ਦਾ ਸੂਬੇਦਾਰ, ਜੰਮੂ ਕਸ਼ਮੀਰ ਦਾ ਸੂਬੇਦਾਰ, ਦਿੱਲੀ ਦਰਬਾਰ ਦੀਆਂ ਫੌਜਾਂ ਤੇ ਪਹਾੜੀ ਰਾਜੇ, ਇਹਨਾਂ ਸਭ ਦੀਆਂ ਫੌਜਾਂ ਤੇ ਫੌਜਦਾਰ, ਇਹਨਾਂ ਸਭ ਨੇ ਆ ਕੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ ਹੈ। ਇਹਨਾਂ ਸਭ ਦੇ ਅੰਦਰ ਖੁਸ਼ੀ ਦੀ ਇੱਕ ਲਹਿਰ ਹੈ ਕਿ ਇਸ ਮੌਕੇ ਹੁਣ ਸਤਿਗੁਰੂ ਸਾਡੇ ਤੋਂ ਬਚ ਕੇ ਨਹੀਂ ਜਾ ਸਕਦਾ। ਇਹ ਅਨੰਦਪੁਰ ਤੋਂ ਬਚ ਆਇਆ, ਇਹ ਸ਼ਾਹੀ ਟਿੱਬੀ ਤੋਂ ਬਚ ਆਇਆ, ਇਹਨੇ ਸਰਸਾ ਨਦੀ ਤੋਂ ਵੀ ਬਚ ਲਿਆ ਹੈ। ਖੋਜੀਆਂ ਨੇ ਦੱਸ ਦਿੱਤਾ ਹੈ ਕਿ ਅੰਦਰ ਬਹੁਤੇ ਸਿੰਘ ਨਹੀਂ ਗਏ, ਅੰਦਰ ਬਹੁਤੇ ਨਹੀਂ ਗਏ। ਇਸੇ ਕਰਕੇ ਅੰਦਰ ਖੁਸ਼ੀ ਦੀ ਲਹਿਰ ਵੀ ਹੈ ਕਿ ਹੁਣ ਇੱਕੋ ਹੀ ਹੱਲਾ ਬੋਲਾਂਗੇ ਤੇ ਇੱਕੋ ਹੱਲੇ ਵਿੱਚ ਪਾਰ ਬੁਲਾ ਦੇਵਾਂਗੇ, ਸਿੰਘਾਂ ਨੂੰ ਵੀ ਤੇ ਗੁਰੂ ਨੂੰ ਗ੍ਰਿਫਤਾਰ ਕਰ ਲਵਾਂਗੇ। ਇਸੇ ਕਰਕੇ ਆਪਣੇ ਵੱਲੋਂ ਦਾਬਾ ਮਾਰਦੇ ਆ ਜੰਗ ਆਰੰਭ ਹੋਣ ਤੋਂ ਪਹਿਲਾਂ ਉੱਚੀ ਸਾਰੀ ਉਹਨਾਂ ਨੇ ਢੰਡੋਰਾ ਪਟਵਾ ਕੇ ਗੱਲ ਆਖੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੈਨੂੰ ਅਸੀਂ ਇਹ ਤਾੜਨਾ ਕਰਦੇ ਹਾਂ, ਜੇ ਤੂੰ ਸਾਡੀ ਆਵਾਜ਼ ਸੁਣ ਰਿਹਾ ਹੈ, ਤੇਰੇ ਸਿੰਘ ਸਾਡੀ ਆਵਾਜ਼ ਸੁਣ ਰਹੇ ਨੇ, ਤੇ ਹੱਥ ਖੜੇ ਕਰਕੇ ਹਥਿਆਰ ਸੁੱਟ ਕੇ ਗੜ੍ਹੀ ਚੋਂ ਬਾਹਰ ਆ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਤੁਹਾਡੀ ਗ੍ਰਿਫਤਾਰੀ ਪਾ ਕੇ, ਤੁਹਾਨੂੰ ਗ੍ਰਿਫਤਾਰ ਕਰਕੇ ਸੂਬਾ ਸਰਹੰਦ ਦੇ ਸਾਹਮਣੇ ਪੇਸ਼ ਕਰਕੇ ਤੇ ਵੱਡੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਏਗਾ।
ਜੇ ਚੰਗਾ ਚਾਹੁੰਦੇ ਹੋ ਤੇ ਸਾਡੀ ਆਵਾਜ਼ ਸੁਣਦੇ ਹੋ, ਹਥਿਆਰ ਸੁੱਟ ਦਿਓ। ਆਪਣੇ ਵੱਲੋਂ ਉਹਨਾਂ ਨੇ ਪੂਰਾ ਦਾਬਾ ਮਾਰਿਆ, ਯਾ ਅਲੀ ਦੇ ਨਾਅਰੇ ਲਾਏ। ਉਦੋਂ ਨੂੰ ਸਤਿਗੁਰੂ ਕੇ ਸਿੰਘਾਂ ਨੇ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ ਤੇ ਮੂੰਹ ਤੋੜਵਾਂ ਜਵਾਬ ਇਹ ਦਿੱਤਾ, ਭਾਈ ਮੈਦਾਨਾ ਜੰਗ ਅਸੀਂ ਮੰਨ ਲਿਆ ਹੈ। ਸਾਡੀ ਗੁਰਬਾਣੀ ਦੇ ਅੰਦਰ ਇਹ ਬਚਨ ਇਉਂ ਲੱਗਦਾ ਕਿ ਜਿਵੇਂ ਉੱਥੇ ਗੜ੍ਹੀ 'ਚ ਬੈਠੇ ਸਿੰਘ ਪੜ੍ਹ ਰਹੇ ਸਨ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ,
ਸੂਰਮਾ, ਖੇਤ ਜਮਾਂਡਿਓ ਸੂਰਮਾ।
ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ।
ਦਾਓ, ਅਬ ਜੂਝਨ ਕੋ ਦਾਓ।
ਮਾਂਡਿਓ ਦਾ ਅਰਥ ਹੈ ਮੱਲ ਲਿਆ। ਕਹਿੰਦੇ ਹੁਣ ਸੂਰਮਿਆਂ ਨੇ ਮੈਦਾਨ ਮੱਲ ਲਿਆ ਹੈ, ਹੁਣ ਹਥਿਆਰ ਸੁੱਟਣ ਦਾ ਜਾਂ ਭੱਜਣ ਦਾ ਵੇਲਾ ਨਹੀਂ, ਹੁਣ ਲੜਨ ਦਾ ਵੇਲਾ ਹੈ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਹੁਣ ਦਾ ਲਾ ਕੇ ਅਸੀਂ ਜੂਝਾਂਗੇ। ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ,
ਪੁਰਜਾ ਪੁਰਜਾ ਕਟ ਮਰੇ।
ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ।
ਕਬੂ ਨ ਛਾਡੇ ਖੇਤ, ਕਬੂ ਨ ਛਾਡੇ ਖੇਤ।
ਅਸੀਂ ਟੁਕੜੇ ਟੁਕੜੇ ਹੋ ਜਾਵਾਂਗੇ, ਪਰ ਅਸੀਂ ਇਸ ਮੈਦਾਨੇ ਜੰਗ ਦੇ ਖੇਤ ਨੂੰ ਛੱਡ ਕੇ ਨਹੀਂ ਜਾਵਾਂਗੇ। ਮੋੜਵਾਂ ਜਵਾਬ ਬਾਣੀ ਦੇ ਵਿੱਚੋਂ ਗੁਰੂ ਕੇ ਸਿੰਘਾਂ ਨੇ ਇਹ ਬਚਨ ਪੜ੍ਹ ਕੇ ਜ਼ਾਲਮ ਦਲ ਨੂੰ ਦੇ ਦਿੱਤਾ। ਨਗਾਰਿਆਂ ਤੇ ਚੋਟ ਵੱਜ ਗਈ, ਉਧਰ ਉਹਨਾਂ ਵੀ ਯਾ ਅਲੀ ਦੇ ਨਾਅਰੇ ਲਾ ਦਿੱਤੇ। ਮੈਦਾਨਾ ਜੰਗ ਜਿਹੜਾ ਹੈ ਉਹ ਭਖ ਗਿਆ ਹੈ। ਇਧਰ ਸਤਿਗੁਰੂ ਜੀ ਨੇ ਵੀ ਆਪਣੇ ਸਿੰਘਾਂ ਨੂੰ ਥਾਪੜਾ ਦੇ ਕੇ ਤੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤੋਰਨਾ ਸ਼ੁਰੂ ਕੀਤਾ। ਕਿਵੇਂ ਕਿਵੇਂ ਜਥੇ ਬਣਾ ਕੇ ਸਤਿਗੁਰੂ ਜੀ ਨੇ ਤੋਰਿਆ, ਕਿਵੇਂ ਕਿਵੇਂ ਸਿੰਘ ਜੂਝੇ, ਇਹਦਾ ਜ਼ਿਕਰ ਆਪਾਂ ਕੱਲ੍ਹ ਨੂੰ ਕਰਨ ਦਾ ਯਤਨ ਕਰਾਂਗੇ। ਇੱਕ ਇੱਕ ਸਿੰਘ ਦੀ ਜੋ ਉੱਥੇ ਜੰਗ ਦੀ ਸੂਰਬੀਰਤਾ ਸਾਡੇ ਇਤਿਹਾਸ ਵਿੱਚ ਹੈ, ਇੱਕ ਇੱਕ ਜਥੇ ਦੀ ਕਿ ਕਿਵੇਂ ਕਿਵੇਂ ਉਹ ਜੂਝੇ। ਪੂਰਾ ਦਿਨ ਜੰਗ ਹੋਈ ਹੈ, ਇੱਕ ਬੰਨੇ 45 ਤੇ ਇੱਕ ਬੰਨੇ 45 ਫੌਜਦਾਰ ਤੇ ਉਹਨਾਂ ਦੇ ਨਾਲ ਆਈ ਹੋਈ ਫੌਜ ਸੀ। ਇਹ ਮੁਕਾਬਲਾ ਕੋਈ ਸਾਵਾਂ ਨਹੀਂ ਸੀਗਾ, ਪਰ ਫੇਰ ਵੀ ਸਾਵਾਂ ਕਰਕੇ ਸਤਿਗੁਰ ਨੇ ਵਿਖਾ ਦਿੱਤਾ। ਬਰਾਬਰ ਦਾ ਮੁਕਾਬਲਾ ਹੋਇਆ। ਜੋ ਕੰਮ ਉਹ ਕਰਨਾ ਚਾਹੁੰਦੇ ਸਨ, ਉਹ ਸਤਿਗੁਰ ਨੂੰ ਪਕੜਨਾ ਚਾਹੁੰਦੇ ਸਨ, ਉਹ ਫੇਰ ਵੀ ਸ਼ਾਮ ਤੱਕ ਕੁਝ ਨਹੀਂ ਕਰ ਪਾਏ। ਇਹ ਸਭ ਨੂੰ ਆਪਾਂ ਕੱਲ੍ਹ ਨੂੰ ਸਮਝਣ ਦਾ ਯਤਨ ਕਰਾਂਗੇ। ਅੱਜ ਆਪਾਂ ਕੇਵਲ ਇੰਨਾ ਸਮਝਿਆ ਕਿ ਚਮਕੌਰ ਦੀ ਗੜ੍ਹੀ ਦੇ ਅੰਦਰ ਸਿੰਘ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਉਹ ਦੁਸ਼ਮਣ ਦਲ ਦੀ ਹਰ ਇੱਕ ਗੱਲ ਦਾ ਜਵਾਬ ਬੜੀ ਚੜ੍ਹਦੀ ਕਲਾ ਦੇ ਨਾਲ ਦੇ ਰਹੇ ਨੇ। ਤੇ ਜਿਹੜਾ ਬਚਨ ਤੁਹਾਡੇ ਨਾਲ ਬਾਣੀ ਦਾ ਮੈਂ ਸਾਂਝਾ ਕੀਤਾ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚੋਂ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ, ਜਹ ਦਰ ਆਵਤ ਜਾਤਿਆਂ ਹਟਕੈ ਨਾਹੀ ਕੋਈ। ਹਟਕੈ ਕਹਿੰਦੇ ਆ ਹਟਾ ਦੇਣ ਨੂੰ। ਕਹਿੰਦੇ ਗੁਰੂ ਦਾ ਦਰ ਇਹੋ ਜਿਹਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰ ਇਹੋ ਜਿਹਾ ਜਿੱਥੇ ਸਾਨੂੰ ਆਉਂਦਿਆਂ ਤੋਂ ਜਾਂਦਿਆਂ ਨੂੰ ਕਦੀ ਗੁਰੂ ਨੇ ਹਟਕੇ ਦਾ ਮਤਲਬ ਹੈ ਕਿਸੇ ਨੂੰ ਝਿੜਕ ਮਾਰਨੀ, ਕਿ ਕਦੀ ਗੁਰੂ ਨੇ ਸਾਨੂੰ ਝਿੜਕ ਨਹੀਂ ਮਾਰੀ ਕਿ ਜਾ ਚਲਾ ਜਾ। ਜਿਹੜਾ ਗੁਰੂ ਸਾਨੂੰ ਇੰਨਾ ਪਿਆਰ ਕਰਦਾ ਉਹਦੇ ਦਰ ਨੂੰ ਛੱਡ ਕੇ ਅਸੀਂ ਕਦੀ ਨਹੀਂ ਜਾਵਾਂਗੇ। ਹਟਕੇ ਦਾ ਮਤਲਬ ਹੁੰਦਾ ਝਿੜਕ ਮਾਰਨੀ। ਜਿਵੇਂ ਸਾਡਾ ਵੀ ਕਈ ਵਾਰੀ ਸੁਭਾਅ ਬਣ ਜਾਂਦਾ ਨਾ, ਕੋਈ ਸਾਡੇ ਘਰ ਆਏ, ਅੱਗਿਓਂ ਮੇਰਾ ਸੁਭਾਅ ਚੰਗਾ ਨਾ ਹੋਵੇ ਤੇ ਆਪਾਂ ਉਹਨੂੰ ਝਿੜਕ ਮਾਰ ਦਿੰਦੇ, ਖਿੱਚ ਕੇ ਪੈ ਜਾਣਾ ਜਿਹਨੂੰ ਆਪਾਂ ਕਹਿੰਦੇ ਆ, ਜਾਂ ਮੱਥੇ ਤਿਊੜੀ ਪਾ ਕੇ ਮਿਲਣਾ ਜਿਹਨੂੰ ਆਪਾਂ ਕਹਿੰਦੇ ਆ। ਕਹਿੰਦੇ ਗੁਰੂ ਦਾ ਦਰ ਐਸਾ ਹੈ ਜਿਹੜਾ ਵੀ ਇਸ ਦਰ ਤੇ ਆ ਗਿਆ ਗੁਰੂ ਉਹਨੂੰ ਖਿੜੇ ਮੱਥੇ ਮਿਲਿਆ। ਇਸੇ ਕਰਕੇ ਚਮਕੌਰ ਦੀ ਗੜ੍ਹੀ 'ਚ ਬੈਠੇ ਹਰ ਇੱਕ ਸਿੰਘ ਦੀ ਰਸਨਾ ਤੇ ਇਹ ਬਚਨ ਹੈ ਕਬੀਰ ਸਾਹਿਬ ਦਾ, ਅਸੀਂ ਗੁਰੂ ਦਾ ਦਰ ਛੱਡ ਕੇ ਨਹੀਂ ਜਾਵਾਂਗੇ। ਜਿਸ ਗੁਰੂ ਨੇ ਕਦੀ ਵੀ ਆਪਣੇ ਮੱਥੇ ਤੇ ਤੂੜੀ ਪਾ ਕੇ, ਕਦੀ ਵੀ ਆਪਣੇ ਚਿਹਰੇ ਤੇ ਗੁੱਸਾ ਲਿਆ ਕੇ ਸਾਨੂੰ ਇੱਕ ਭੈੜਾ ਬੋਲ ਵੀ ਅਜੇ ਤੱਕ ਨਹੀਂ ਆਖਿਆ। ਆਓ ਬਚਨ ਪੜ੍ਹ ਕੇ ਸਮਾਪਤੀ ਕਰਦੇ ਹਾਂ। ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ,
ਸੋ ਦਰ ਕੈਸੇ ਛੋੜੀਐ,
ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ,
ਹੋਏ, ਜੋ ਦਰ ਐਸਾ ਹੋਏ।
ਜੇ ਦਰ ਆਵਤ ਜਾਤਿਆਂ, ਜੇ ਦਰ ਆਵਤ ਜਾਤਿਆਂ, ਜੇ ਦਰ ਆਵਤ,
ਜਾਤਿਆਂ, ਜੇ ਦਰ ਆਵਤ ਜਾਤਿਆਂ।
ਹਟਕੈ ਨਾਹੀ ਕੋਏ, ਹਟਕੈ ਨਾਹੀ ਕੋਏ, ਹਟਕੈ ਨਾਹੀ।
ਕੋਏ ਹਟਕੇ ਨਾਹੀ ਕੋਈ।
ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ।
ਮੋਹਿ ਮਰਨੇ ਕਾ ਚਾਉ ਹੈ, ਮੋਹਿ ਮਰਨੇ ਕਾ ਚਾਉ ਹੈ।
ਮਰੋ ਤਾਂ ਹਰ ਕੈ ਦਵਾਰ, ਮਰੋ ਤਾਂ ਹਰ ਕੈ ਦਵਾਰ, ਮਰੋ ਤਾਂ ਹਰ ਕੈ।
ਮਰੋ ਤਾ ਹਰ ਕੇ ਦਵਾਰ।
ਮਰਤਾ ਮਰਤਾ ਜਗ ਮੁਆ, ਮਰਤਾ ਮਰਤਾ ਜਗ ਮੁਆ।
ਮਰਤਾ ਜਗ ਮੁਆ, ਮਰਤਾ ਮਰਤਾ ਜਗ ਮੁਆ।
ਮਰ ਭੀ ਨਾ ਜਾਣੇ ਕੋਏ, ਮਰ ਭੀ ਨਾ ਜਾਣੈ ਕੋਏ, ਮਰ ਭੀ ਨਾ ਜਾਣੈ।
ਕੋਏ, ਮਰ ਵੀ ਨਾ ਜਾਣੈ ਕੋਏ।
ਐਸੀ ਮਰਨੀ ਜੋ ਮਰੇ, ਐਸੀ ਮਰਨੀ ਜੋ ਮਰੇ,
ਐਸੀ ਮਰਨੀ ਜੋ ਮਰੇ, ਐਸੀ ਮਰਨੀ ਜੋ ਮਰੇ।
ਤਾਂ ਫਿਰ ਮਰਨ ਨਾ ਹੋਏ, ਤਾਂ ਫਿਰ ਮਰਨ ਨਾ ਹੋਏ, ਤਾਂ ਫਿਰ ਮਰਨ ਨਾ ਹੋਏ, ਤਾਂ ਫਿਰ ਮਰਨ ਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ।